ਯੂਪੀ ਤੋਂ ਸ਼ਾਦੀ ਕਰਾਉਣ ਉਰੇ ਪੈਸੇ ਇਕੱਠੇ ਕਰਨ ਆਇਆ punjab 'ਚ। ਠੀਕ ਗੱਲ ਕੀ ਹੋ ਤੁਸੀਂ ਇੱਥੇ?
ਮੁਨਸ਼ੀ ਹੂੰ ਜੀ।
ਇਹ ਬੰਦੇ ਨੂੰ ਜਾਣਦੇ ਹੋ? ਇਹ ਕਹਿੰਦਾ ਮੈਂ ਉਰੇ ਭੱਠੇ ਤੇ ਕੰਮ ਕਰਦਾ, ਅਸੀਂ ਭੀਖ ਮੰਗਦਾ ਫੜਿਆ, ਲੋਕਾਂ ਨੂੰ ਤੰਗ ਕਰਦਾ ਸੀਗਾ ਉੱਥੇ ਮਾਛੀਵਾੜਾ ਸਾਹਿਬ ਜਾ ਕੇ। ਆਹ ਦੇਖ ਲਓ ਜੀ, ਪਹਿਲਾ ਝੂਠ ਨਿਕਲ ਗਿਆ। ਮੁੰਸ਼ੀ ਸਾਹਿਬ ਕਹਿੰਦੇ ਨੇ ਮੈਂ ਜਾਣਦਾ ਨਹੀਂ ਇਹਨੂੰ, ਕੰਮ ਨਹੀਂ ਕਰਦਾ। ਕਹਿੰਦਾ ਸੀ ਮੇਰੀ ਕੁੜੀ ਰਹਿੰਦੀ ਹੈ, ਮੇਰੀ ਪੋਤੀ ਰਹਿੰਦੀ ਹੈ, ਕਿੱਥੇ ਆ ਹੁਣ ਦਿਖਾ। ਉਹ ਤੈਨੂੰ ਉਹ ਬੰਦੇ ਝੂਠ ਬੋਲਦੇ ਨੇ, ਉਹ ਮੁਲਾਜ਼ਮ ਨੇ। ਮਹਾਰਾਜ ਕਿਰਪਾ। ਆਹ ਦੇਖ ਲਓ ਜੀ ਬੰਦੇ ਨੂੰ, ਇਹ ਉਹੀ ਬੰਦਾ ਜਿਹਦੀ ਪੋਤੀ ਦਾ ਵਿਆਹ ਸੀ। ਉੱਥੇ ਕਮਰੇ 'ਚ ਬੰਦਾ ਕੋਈ ਹੋਰ ਰਹਿੰਦਾ ਸੀਗਾ, ਅਸੀਂ ਇਹਨੂੰ ਲੈ ਕੇ, ਕਹਿੰਦਾ ਮੈਂ ਇਹੀ ਕਮਰੇ 'ਚ ਰਹਿਣਾ। ਮੁੰਡਾ ਕਹਿੰਦਾ ਮੈਂ ਤਾਂ 6 ਮਹੀਨੇ ਤੋਂ, ਪਤਾ ਨਹੀਂ 2 ਮਹੀਨੇ ਤੋਂ ਰਹਿਣਾ ਉਰੇ। ਕਹਿੰਦਾ ਨਾ ਮੈਂ ਉਰੇ ਰਹਿਣਾ। ਅਸੀਂ ਕਿਹਾ ਪੋਤੀ ਲਿਆ ਅੰਦਰੋਂ, ਕਹਿੰਦਾ ਮੰਜੇ ਥੱਲੇ। ਝੂਠ ਬੋਲਦਾ ਸੀ। ਕਹਿੰਦਾ ਕਿਹੜੀ ਆ ਬੇਟੀ ਤੇਰੀ?
बोल के क्यों इतनी दूर से
ਬੁਲਾਈ ਬੇਟੀ ਹੈਗੀ ਆ ਬੇਟੀ ਇਹਦੀ ਕੋਈ? ਤੂੰ ਤਾਂ ਕਹਿੰਦਾ ਸੀ ਮੇਰੀ ਕੁੜੀ ਰਹਿੰਦੀ ਆ, ਮੇਰੀ ਪੋਤੀ ਰਹਿੰਦੀ ਆ, ਕਿੱਥੇ ਆ ਹੁਣ ਦਿਖਾ। ਕਹਿੰਦਾ ਮੇਰੀ ਪੋਤੀ ਦਾ ਵਿਆਹ ਪਹਿਲਾਂ ਫੜਿਆ ਸੀ, ਸਾਨੂੰ ਲੈ ਕੇ ਇਹ ਸਮਰਾਲੇ ਕੋਲ, ਕਹਿੰਦਾ ਮੈਂ ਉੱਥੇ ਭੱਠੇ ਤੇ ਰਹਿਣਾ। ਭੱਠੇ ਵਾਲੇ ਕਹਿੰਦੇ ਅਸੀਂ ਤਾਂ ਦੇਖਿਆ ਪਹਿਲੀ ਵਾਰ ਆ। ਫਿਰ ਥਾਣੇ ਵਿੱਚ ਸ਼ਿਲਾਜੀਤ ਖਾਂਦਾ ਇਹ, ਗਲਤ ਕੰਮ ਕਰਨ ਵਾਸਤੇ ਭੀਖ ਮੰਗਦਾ ਇਹ। ਤੇਰੇ ਤਾਂ ਪੱਕੀ ਕਾਰਵਾਈ ਕਰਾਉਂਗਾ ਮੈਂ ਅੱਜ। ਸ਼ਿਲਾਜੀਤ ਖਾਂਦਾ ਇਹ, 75 ਸਾਲ ਉਮਰ ਹੈ ਇਹਦੀ। ਸੱਚ ਬੋਲਦਾ ਵੀ ਕਿਉਂ ਮੰਗਦਾ ਭੀਖ? ਪੇਟ ਖਾਤਰ ਭੀਖ। ਮਿਹਨਤ ਕਰ ਲੈ, ਚੰਗਾ ਭਲਾ, ਤੇਰੀ ਲੱਤ ਬਾਂਹ ਨਹੀਂ ਹੈਗੀ, ਮਿਸਤਰੀ ਨਾਲ ਲੱਗ ਜਾ ਕਿਸੇ ਨਾਲ ਤਸਲਾ ਚੱਕਣ। ਅਸੀਂ ਪਿੱਠ ਕਰੀ ਖੜੇ, ਫੇਰ ਉਹੀ ਮੇਰੀ ਪੋਤੀ ਦਾ ਵਿਆਹ ਕਹਿੰਦਾ ਮੈਂ ਦੱਸ ਇਹਨੂੰ।
ਮੰਗਣ ਵੀ ਇਹਨਾਂ ਦੀ ਲੱਗ ਗਿਆ ਕਰਾ ਦੋ ਸਾਨੂੰ ਪੈਸੇ।
ਇੰਨਾ ਟਾਇਟ ਆਏ ਇਹਨੂੰ ਐ ਨਹੀਂ ਪਤਾ ਪਹਿਲਾਂ ਇੰਨਾ ਨਹੀਂ ਫੜਿਆ ਸੀ ਮੈਨੂੰ। ਤੈਨੂੰ ਪੁਲਿਸ ਕਿੰਨੇ ਚਿਰ ਬਾਅਦ ਛੱਡਿਆ ਸੀ ਉਦੋਂ? 2 ਦਿਨ ਬਾਅਦ। ਫਿਰ ਭੁੱਲ ਗਿਆ ਤੂੰ। ਮੈਂ ਹੁਣ ਪੱਕਾ ਹੀ ਭੇਜ ਦਿੰਦੇ ਤੈਨੂੰ ਐਤਕੀ।
ਆ ਕੌਣ?
ਡਾਇਲੋਗ ਨਹੀਂ ਤੁਹਾਡੀ ਫਿਲਮਾਂ ਦਾ ਉੱਧਰ ਲਿਆਂਦਾ ਕਿੰਨਾ ਹੀ ਕਿਆ ਸੋਚਾ ਤਾਂ ਨਹੀਂ ਲੌਟेंगे, ਜਬ ਤੱਕ ਤੋੜेंगे ਨਹੀਂ, ਜਬ ਤੱਕ ਛੋੜेंगे ਨਹੀਂ। ਫੜਿਆ ਸੀ ਅੱਜ ਉਹਦੇ ਬੀਬੀਆਂ ਨੂੰ ਮਤਲਬ ਗਲਤ ਜਿਵੇਂ ਕਹਿ ਦੋ ਤਰੀਕੇ ਨਾਲ। ਫਿਰ ਮੇਰੀ ਪੋਤੀ ਦਾ ਵਿਆਹ ਅੱਜ ਫੇਰ ਉਹੀ ਕਰਨ ਲੱਗਿਆ ਸੀ। ਤੁਹਾਨੂੰ ਪਤਾ ਹੀ ਆ ਕਿੱਦਾਂ ਦੀਆਂ ਘਟਨਾਵਾਂ ਹੋਈਆਂ ਨੇ ਆਪਣੇ।
ਨਾ ਨਾ, ਕੋਈ ਨਹੀਂ ਵੀਰੇ, ਕੋਈ ਨੀ, ਧੰਨਵਾਦ।
ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੀ ਜੋ ਤੁਸੀਂ ਵੀਡੀਓ ਦੇਖੋਗੇ ਉਸ ਬਾਰੇ ਕੁਝ ਤੁਹਾਨੂੰ ਜਾਣਕਾਰੀ ਦੇ ਦਈਏ, ਕਿਉਂਕਿ ਜਿਹੜੇ ਦੋਸਤ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ ਸ਼ਾਇਦ ਉਹਨਾਂ ਨੂੰ ਸਮਝ ਨਾ ਲੱਗੇ, ਇਸ ਲਈ ਤੁਹਾਨੂੰ ਇਹ ਜਾਣਕਾਰੀ ਦੇਣ ਲੱਗੇ ਹਾਂ। ਇਹ ਜਿਹੜਾ ਤੁਸੀਂ ਬਜ਼ੁਰਗ ਦੇਖ ਰਹੇ ਹੋ, ਇਸ ਨੂੰ ਤਕਰੀਬਨ 2-2.5 ਮਹੀਨੇ ਪਹਿਲਾਂ ਜਾਂ 1.5 ਮਹੀਨੇ ਪਹਿਲਾਂ ਵੀ ਫੜਿਆ ਸੀ, ਜਦੋਂ ਇਹ ਸ਼੍ਰੀ ਮਾਛੀਵਾੜਾ ਸਾਹਿਬ ਵਿਖੇ ਭੀਖ ਮੰਗ ਰਿਹਾ ਸੀ ਕਹਿ ਕੇ ਕਿ ਮੇਰੀ ਪੋਤੀ ਦਾ ਵਿਆਹ ਹੈ। ਤੇ ਜਦੋਂ ਇਸ ਦੇ ਨਾਲ ਗੱਲਬਾਤ ਕੀਤੀ ਤਾਂ ਇਸਨੇ ਕਿਹਾ ਸੀ ਕਿ ਜਿਸ ਬੰਦੇ ਦੇ ਨਾਲ, ਜਿਸ ਲੜਕੇ ਦੇ ਨਾਲ ਉਸਦੀ ਪੋਤੀ ਦਾ ਵਿਆਹ ਹੋਣਾ ਹੈ, ਉਹ ਉਸ ਨੂੰ ਕਹਿ ਰਿਹਾ ਕਿ 80,000 ਰੁਪਇਆ ਮੈਨੂੰ ਦਹੇਜ ਦੇ। ਸੋ ਅਸੀਂ ਉੱਥੇ ਸਮਝਿਆ ਕਿ ਇੰਨੀ ਵਡੇਰੀ ਉਮਰ ਦੇ ਬਜ਼ੁਰਗ ਤੋਂ ਉਹ ਬੰਦਾ ਭੀਖ ਮੰਗਵਾ ਰਿਹਾ। ਚਲੋ ਜਾ ਕੇ ਇਨਕੁਆਇਰੀ ਕਰਦੇ ਹਾਂ, ਇਸ ਦੀ ਮਦਦ ਵੀ ਕਰਵਾ ਦੇਵਾਂਗੇ ਜੇਕਰ ਹੋਈ ਲੋੜ, ਜਾਂ ਫਿਰ ਉਸ ਦੀ ਲਾਪਤਾ ਜ਼ਰੂਰ ਕਰੀਏ ਜਿਹੜਾ ਇਸ ਦਾ ਹੋਣ ਵਾਲਾ ਜਵਾਈ ਹੈ ਕਿ ਤੂੰ ਇੰਨੇ ਬਜ਼ੁਰਗ ਉਮਰ ਦੇ ਬੰਦੇ ਨੂੰ ਭੀਖ ਮੰਗਣ ਦੇ ਲਈ ਕਿਉਂ ਮਜਬੂਰ ਕਰ ਰਿਹਾ ਹੈ। ਪਰ ਜਦੋਂ ਅਸੀਂ ਇਨਕੁਆਇਰੀ ਕੀਤੀ, ਇਸ ਮਾਮਲੇ ਦੀ ਤਹਿ ਤੱਕ ਗਏ ਤਾਂ ਮਾਮਲਾ ਕੁਝ ਹੋਰ ਹੀ ਨਿਕਲਿਆ, ਕਿਉਂਕਿ ਇਹ ਕਹਿ ਰਿਹਾ ਸੀ ਕਿ ਸਮਰਾਲਾ ਦੇ ਨਜ਼ਦੀਕ ਇਹ ਕਿਸੇ ਭੱਠੇ 'ਤੇ ਕੰਮ ਕਰਦਾ ਹੈ। 3 ਕਿਲੋਮੀਟਰ ਦਾ ਕਹਿ ਕੇ ਸਾਨੂੰ 20-25 ਕਿਲੋਮੀਟਰ ਇਹ ਲੈ ਗਿਆ ਉਦੋਂ। ਤੇ ਜਦੋਂ ਭੱਠੇ 'ਤੇ ਜਾ ਕੇ ਇਨਕੁਆਇਰੀ ਕੀਤੀ ਤਾਂ ਸਾਰੇ ਭੱਠੇ ਦੇ ਮੁਲਾਜ਼ਮ, ਮੁਨਸ਼ੀ, ਸਾਰੇ ਲੇਬਰ ਇਕੱਠੀ ਹੋ ਗਈ ਤੇ ਸਾਰੇ ਕਹਿੰਦੇ ਅਸੀਂ ਤਾਂ ਇਹ ਬੰਦੇ ਨੂੰ ਦੇਖਿਆ ਹੀ ਪਹਿਲੀ ਵਾਰ ਹੈ। ਤੇ ਉੱਥੇ ਵੀ ਇਹ ਆਪਣੇ ਪੈਰਾਂ 'ਤੇ ਕਹਿ ਸਕਦੇ ਹਾਂ ਕਿ ਪਾਣੀ ਨਹੀਂ ਪੈਣ ਦੇ ਰਿਹਾ ਸੀ, ਯਾਨੀ ਕਿ ਇੰਨਾ ਜ਼ਿਆਦਾ ਝੂਠ ਬੋਲ ਰਿਹਾ ਸੀ। ਜਿਹੜੇ ਕਮਰੇ ਵੱਲ ਇਸ਼ਾਰਾ ਕਰਦਾ ਸੀ ਉੱਥੇ ਕੋਈ ਨੌਜਵਾਨ ਪ੍ਰਵਾਸੀ ਰਹਿ ਰਿਹਾ ਸੀ, ਜਿਸਦਾ ਕਹਿਣਾ ਸੀ ਕਿ ਮੈਂ ਤਾਂ ਪਿਛਲੇ 2-3 ਮਹੀਨੇ ਤੋਂ ਇਸੇ ਕਮਰੇ 'ਚ ਰਹਿ ਰਿਹਾ, ਤੇ ਇਹ ਕਹਿ ਰਿਹਾ ਸੀ ਮੇਰੀ ਪੋਤੀ ਉੱਥੇ ਰਹਿੰਦੀ ਹੈ। ਜਦੋਂ ਇਸਦੀ ਤਲਾਸ਼ੀ ਲਈ ਤਾਂ ਇਸ ਦੇ ਕੋਲੋਂ ਇੱਕ ਕਾਲਾ ਜਿਹਾ ਪਦਾਰਥ ਨਿਕਲਿਆ ਸੀ। ਹਾਲਾਂਕਿ ਉੱਥੇ ਜਦੋਂ ਡਰਾਈਵਰ ਤੋਂ ਪੁੱਛਿਆ ਤਾਂ ਉਹ ਕਹਿ ਰਹੇ ਸੀ ਇਹ ਅਫੀਮ ਹੈ, ਪਰ ਜਦੋਂ ਅਸੀਂ ਇਸ ਨੂੰ ਬਾਅਦ ਦੇ ਵਿੱਚ ਮਾਛੀਵਾੜਾ ਪੁਲਿਸ ਦੇ ਸਪੁਰਦ ਕੀਤਾ ਤਾਂ ਉਹਨਾਂ ਨੇ ਜਦੋਂ ਇਨਕੁਆਇਰੀ ਕੀਤੀ ਤਾਂ ਉਹ ਸ਼ਿਲਾਜੀਤ ਸੀ। ਤਾਂ ਇਸ ਨੇ ਬਾਅਦ ਦੇ ਵਿੱਚ ਪੁਲਿਸ ਸਾਹਮਣੇ ਸੱਚ ਦੱਸਿਆ ਸੀ ਕਿ ਇਹ ਗਲਤ ਕੰਮ ਕਰਨ ਦੇ ਲਈ ਭੀਖ ਮੰਗਦਾ ਹੈ ਅਤੇ ਸ਼ਿਲਾਜੀਤ ਖਾਂਦਾ ਹੈ। ਪਾਪੀ ਕੇ ਮਾਰਨੇ ਕੋ ਪਾਪ ਮਹਾਬਲੀ ਹੈ। ਉਸੇ ਤਰ੍ਹਾਂ ਇੱਕ ਵਾਰ ਫਿਰ ਤੋਂ ਅੱਜ ਫਿਰ ਇਹ ਸਾਡੇ ਹੱਥੇ ਚੜ੍ਹ ਗਿਆ, ਜਿੱਥੇ ਕਿ ਸਾਡੇ ਕੋਲ ਆ ਕੇ ਹੀ ਭੀਖ ਮੰਗਣ ਲੱਗਿਆ ਅਤੇ ਕਹਿਣ ਲੱਗਿਆ ਕਿ ਮੇਰੀ ਪੋਤੀ ਦਾ ਵਿਆਹ ਹੈ। ਸੋ ਆਓ ਪੂਰੀ ਵੀਡੀਓ ਤੁਸੀਂ ਆਪ ਦੇਖੋ ਅਤੇ ਇਸ ਤੋਂ ਬਾਅਦ ਇਸ ਤੇ ਸਖਤ ਕਾਰਵਾਈ ਕਰਵਾਈ ਹੈ ਤੇ ਮਾਛੀਵਾੜਾ ਸਾਹਿਬ ਪੁਲਿਸ ਦੇ ਅਤੇ ASI ਸਰਦਾਰ ਕਰਨੈਲ ਸਿੰਘ ਦੇ ਬਹੁਤ ਜ਼ਿਆਦਾ ਧੰਨਵਾਦੀ ਹਾਂ, ਜਿਸ ਨੇ ਇਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਲੈਂਦੇ ਹੋਏ ਇਸ ਤੇ ਸਖਤ ਕਾਰਵਾਈ ਕੀਤੀ ਹੈ ਤੇ ਉੱਥੇ ਇਸ ਦੀ ਜੋ ਗਰਮੀ ਹੈ ਉਹ ਵੀ ਕੱਢੀ ਜਾਣੀ ਚਾਹੀਦੀ ਹੈ ਤੇ ਕੱਢੀ ਵੀ ਗਈ ਹੈ, ਕਿਉਂਕਿ ਇਹ ਠੰਡ ਦੇ ਵਿੱਚ ਇਹਦਾ ਕਹਿਣਾ ਸੀ ਕਿ ਮੈਂ ਤਾਂ ਸ਼ਿਲਾਜੀਤ ਖਾਨਾ, ਪਰ ਇਸ ਨੇ ਪਹਿਲਾਂ ਪੁਲਿਸ ਦੇ ਸਾਹਮਣੇ ਆਪ ਪੂਰਾ ਸੱਚ ਸਵੀਕਾਰ ਕੀਤਾ ਸੀ। ਸੋ ਆਡੀਅੰਸ ਨੂੰ ਵੀ, ਸੰਗਤ ਨੂੰ ਵੀ ਬੇਨਤੀ ਹੈ ਕਿ ਅਜਿਹੇ ਲੋਕਾਂ ਨੂੰ ਭੀਖ ਨਾ ਦਿਓ। ਤੁਹਾਡੇ ਦਿੱਤੇ ਭੀਖ ਦੇ ਪੈਸਿਆਂ ਦੇ ਨਾਲ ਇਹ ਦੇਖ ਲਓ ਕੀ ਕਰਦੇ ਨੇ। ਸੋ ਜਿਨ੍ਹਾਂ ਨੇ ਵੀ ਇਹਨੂੰ ਭੀਖ ਦਿੱਤੀ ਹੋਊਗੀ ਉਹਨਾਂ ਦੇ ਲਈ ਵੀ ਇੱਕ ਸਬਕ ਹੈ ਕਿ ਤੁਹਾਡੀ ਮਿਹਨਤ ਦੀ ਕਮਾਈ ਦੇਖ ਲਓ ਕਿਸ ਪਾਸੇ ਜਾ ਕੇ ਇਹਨਾਂ ਵੱਲੋਂ ਵਰਤੀ ਜਾਂਦੀ ਹੈ। ਸੋ ਆਓ ਦੇਖੋ ਹੁਣ ਪੂਰਾ ਮਾਮਲਾ ਇਸ ਵੀਡੀਓ ਦੇ ਵਿੱਚ, ਜਦੋਂ ਇੱਕ ਵਾਰ ਫਿਰ ਤੋਂ ਇਹ ਸਾਡੇ ਹੀ ਕਾਬੂ ਆ ਗਿਆ। ਧੰਨਵਾਦ ਜੀ।
ਸਟਾਰਟ ਆ ਜੀ।
ਗੁਰੂ ਮਹਾਰਾਜ ਕਿਰਪਾ। ਆ ਦੇਖ ਲਓ ਜੀ ਬੰਦੇ ਨੂੰ, ਇਹ ਉਹੀ ਬੰਦਾ ਜਿਹਦੀ ਪੋਤੀ ਦਾ ਵਿਆਹ ਸੀ। ਤੂੰ ਫੇਰ ਹਟਿਆ ਨਹੀਂ ਨਾ। ਕਿਹਦਾ ਵਿਆਹ ਦੱਸ ਰਿਹਾ ਸੀ ਉਹਨੂੰ? ਕਿਹਦਾ ਵਿਆਹ? ਪੋਤੀ ਦਾ। ਤੈਨੂੰ ਪਤਾ, ਜਾਣਦਾ ਮੈਨੂੰ ਕੌਣ ਆ ਮੈਂ?
ਪਛਾਣ ਜ਼ਿਆਦਾ
ਲੈ ਕੇ ਗਿਆ ਸੀ ਨਾ ਤੈਨੂੰ। ਫਿਰ ਪੋਤੀ ਕਿੱਥੇ ਆ? ਉੱਥੇ ਤਾਂ ਹੈ ਨਹੀਂ ਸੀ ਨਾ, ਤੂੰ ਰਹਿੰਦਾ ਸੀ ਉੱਥੇ। ਇਹ ਬਾਲਾ ਝੂਠ ਸਾਹਮਣੇ ਖੜ, ਉੱਥੇ ਕਮਰੇ 'ਚ ਬੰਦਾ ਕੋਈ ਹੋਰ ਰਹਿੰਦਾ ਸੀਗਾ। ਅਸੀਂ ਇਹਨੂੰ ਲੈ ਕੇ, ਕਹਿੰਦਾ ਮੈਂ ਇਹੀ ਕਮਰੇ 'ਚ ਰਹਿਣਾ। ਮੁੰਡਾ ਕਹਿੰਦਾ ਮੈਂ ਤਾਂ 6 ਮਹੀਨੇ ਤੋਂ, ਪਤਾ 2 ਮਹੀਨੇ ਤੋਂ ਰਹਿਣਾ ਉਰੇ। ਕਹਿੰਦਾ ਨਾ ਮੈਂ ਉਰੇ ਰਹਿਣਾ। ਅਸੀਂ ਕਿਹਾ ਪੋਤੀ ਲਿਆ ਅੰਦਰੋਂ। ਕਹਿੰਦਾ ਮੰਜੇ ਥੱਲੇ ਹੋਊਗੀ ਕਦੇ ਪੋਤੀ। ਦੇਖਿਆ ਜੀ ਇਹਦੀ ਵੀਡੀਓ? ਇਹ ਕਹਿੰਦਾ ਮੇਰੀ ਪੋਤੀ ਦਾ ਵਿਆਹ ਪਹਿਲਾਂ ਫੜਿਆ ਸੀ, ਸਾਨੂੰ ਲੈ ਕੇ ਇਹ ਸਮਰਾਲੇ ਕੋਲ। ਕਹਿੰਦਾ ਮੈਂ ਉੱਥੇ ਭੱਠੇ ਤੇ ਰਹਿਣਾ। ਭੱਠੇ ਵਾਲੇ ਕਹਿੰਦੇ ਅਸੀਂ ਤਾਂ ਦੇਖਿਆ ਪਹਿਲੀ ਵਾਰ। ਫਿਰ ਥਾਣੇ ਵਿੱਚ ਸ਼ਿਲਾਜੀਤ ਖਾਂਦਾ ਇਹ, ਗਲਤ ਕੰਮ ਕਰਨ ਵਾਸਤੇ ਭੀਖ ਮੰਗਦਾ ਹੈ। ਪਹਿਲਾਂ ਅਸੀਂ ਇਹਦੀ news ਪਾਈ ਹੋਈ ਆ ਬਹੁਤ ਲੱਖਾਂ 'ਚ।
ਦੇਖਣਾ ਨਹੀਂ ਚਾਹੀਦਾ।
ਨਾ ਨਾ, ਇਹਨੇ ਫੇਰ ਮੰਗਣਾ, ਇਹ ਤੇ ਪੁਲਿਸ ਕਾਰਵਾਈ ਕਰਾਉਂਦੇ ਆ ਜਾ।
ਮੰਗਣੇ ਆਇਆ ਸੀਗਾ ਹੁਣ।
ਨਾ ਨਾ ਆ ਜਾ, ਤੈਨੂੰ ਪਹਿਲਾਂ ਮੈਨੂੰ ਲੱਗਦਾ ਛੱਡਤਾ ਉਹਨਾਂ ਨੇ ਹਨਾ। ਫੇਰ ਪਹਿਲਾਂ ਫੜਿਆ ਸੀਗਾ, ਫੇਰ ਆ ਗਿਆ ਤੂੰ। ਖੜ ਜਾ।
ਤੇਰੇ ਤਾਂ ਪੱਕੀ ਕਾਰਵਾਈ ਕਰਾਉਂਗਾ ਮੈਂ ਅੱਜ। ਬਹਿ ਜਾ ਤੂੰ ਬੇਵਕੂਫ। ਪੈਸੇ ਕਿੱਥੇ ਗਏ? ਪੈਸੇ ਉੱਧਰ ਕੱਢ, ਸਾਰੇ ਪੈਸੇ ਪਹਿਲਾਂ ਮੱਥਾ ਟੇਕ, ਸਾਰੇ ਪੈਸੇ ਕੱਢ ਬਾਹਰ ਕੱਢ ਜਿੰਨੇ ਇਕੱਠੇ ਕੀਤੇ ਨੇ ਅੱਜ। ਕੱਢ ਜਾ ਪਹਿਲਾਂ ਸਾਰੇ ਇਕੱਠੇ ਕਰ ਉਹਦੇ ਬਾਹਰ ਕੱਢ ਪਹਿਲਾਂ। ਆ ਫੜ, ਆ ਫੜ ਫੜ। ਇਹ ਯਾਰ ਝੂਠ ਬੋਲਦਾ। ਪਹਿਲਾਂ ਸੀ 2 ਮਹੀਨੇ ਪਹਿਲਾਂ ਫੜਿਆ ਸੀ, ਕਹਿੰਦਾ ਮੇਰੀ ਪੋਤੀ ਦਾ ਵਿਆਹ ਹੈਗਾ, ਕਹਿੰਦਾ ਮੈਂ ਭੱਠੇ ਤੇ ਰਹਿਣਾ ਹੈਗਾ। ਗਲਤ ਕੰਮ ਕਰਦਾ ਇਹ, ਸ਼ਿਲਾਜੀਤ ਖਾਂਦਾ ਇਹ, 75 ਸਾਲ ਉਮਰ ਹੈ ਇਹਦੀ।
ਨਹੀਂ ਨਹੀਂ, ਇਹ ਭਾਜੀ ਦੀ ਸੱਚੀ ਵੀਡੀਓ ਹੁੰਦੀ ਆ, ਮੈਂ ਸਾਰੀਆਂ ਚੈੱਕ ਕਰਦਾ ਭਾਜੀ ਦੀਆਂ। ਲੁੱਟ ਖੋਹ ਵਾਲੇ ਆ ਇਹ, ਲੁੱਟ ਖੋਹ ਵਾਲੇ ਆ। ਨਹੀਂ ਨਹੀਂ, ਮੈਂ ਭਾਜੀ ਦੀ ਸਾਰੀਆਂ ਵੀਡੀਓ ਚੈੱਕ ਕਰਦਾ।
ਆਹ ਦੇਖ ਲਓ ਗੁਰਦੁਆਰੇ ਕੀ ਲਈ ਫਿਰਦਾ।
ਓ ਹੋ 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 ਹੋ
ਤੂੰ ਹਟਿਆ ਨਹੀਂ ਹਨਾ, ਤੈਨੂੰ ਪੁਲਿਸ ਕੋਲ ਫੜਾਇਆ ਸੀ ਉਦੋਂ ਵੀ ਛੱਡਤਾ ਤੈਨੂੰ ਪੁਲਿਸ ਨੇ। ਇਸ ਵਾਰ ਤੇਰੇ ਪੱਕਾ ਪਰਚਾ ਪਾਉਂਦੇ ਆ ਕੋਈ।
ਓ ਹੋ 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 ਹੋ।
ਆ ਅੰਦਰ ਗੋਲਕ ਚ ਪਾ ਦੇ ਜੀ ਸਾਰੇ। ਪਰੇ ਉੱਠ।
ਇੱਥੇ ਪਾ ਲਓ ਸੇਵਾ ਚ।
ਨਹੀਂ ਸ਼ਿਲਾਜੀਤ ਬੰਦ ਕਰਤੀ ਖਾਣੀ। ਕੀ ਕਰਦਾ ਹੁੰਦਾ ਸੀ ਸ਼ਿਲਾਜੀਤ ਖਾ ਕੇ? ਹੈ ਸ਼ਿਲਾਜੀਤ ਕਾਹਦੇ ਵਾਸਤੇ ਖਾਂਦਾ ਸੀ? ਕਿਹੜੀ ਤੇਰੀ ਐਡੀ
ਜਵਾਨੀ ਚੜੀ ਜਾਂਦੀ ਹੈ,
ਹੁਣ ਭੈਣਾਂ ਖੜੀਆਂ ਨੇ ਇਹਦੇ।
ਮਾੜੀ ਚੀਜ਼ ਆ।
ਠੰਡ ਲੱਗਦੀ
ਤੇਰੇ ਜਵਾਨੀ ਫੁੱਟਦੀ ਆ ਕਿਹੜੀ ਤੇਰੀ? ਨਹੀਂ ਤੈਨੂੰ ਸ਼ਰਮ ਨਹੀਂ ਹੈਗੀ? ਤੈਨੂੰ ਝੂਠ ਬੋਲਦਾ ਤੂੰ ਲੋਕਾਂ ਨੂੰ, ਫੇਰ ਤੂੰ ਉਰੇ ਆ ਗਿਆ ਪੋਤੀ ਦਾ ਵਿਆਹ। ਕਿਹੜੀ ਪੋਤੀ ਆ ਤੇਰੀ? ਮੈਂ ਹੁਣ ਡੰਡਾ ਖੋਲ ਲੈਣਾ।
ਫਿਰ 10 ਹੈਲਪ ਕਰਦੇ ਆ ਤੇਰੀ ਪੋਤੀ ਦਾ ਵਿਆਹ ਆ ਤਾਂ।
ਪਹਿਲਾਂ ਤੈਨੂੰ ਲੈ ਕੇ ਗਏ ਸੀ ਨਾ ਭੱਠੇ ਤੇ, ਕਿੱਥੇ ਰਹਿੰਦੀ ਆ ਪੋਤੀ ਤੇਰੀ ਹੁਣ? ਮੈਂ ਚਪੇੜ ਮਾਰੂ। ਉਦੋਂ ਕਿੱਥੇ ਸੀ ਤੇਰੀ ਪੋਤੀ? ਉਦੋਂ ਤਾਂ ਲੱਭੀ ਨਹੀਂ ਉੱਥੇ। ਤੁਸੀਂ ਐ ਨਹੀਂ ਲੋਟ ਆਉਂਦੇ। ਆ ਗੋਲਕ ਚ ਪਾ ਦੇ ਸਾਰੇ ਪੈਸੇ।
ਤੂੰ ਦੱਸ ਤੇਰੀ ਪੋਤੀ ਕਿੱਥੇ ਆ, ਆਪਾਂ ਹੈਲਪ ਕਰਦੇ ਆ ਆਪਾਂ ਉਹਨਾਂ ਦੀ। ਚੱਲ
ਹੈ ਹੀ ਨਹੀਂ, ਅਸੀਂ ਸਾਰੇ ਘੁੰਮ ਕੇ ਆਏ ਨੂੰ ਉਦੋਂ ਲੈ ਕੇ। ਹੈਲੋ,
ਪਹਿਲਾਂ ਸਾਰੇ ਭੱਠੇ ਪੁੱਠੇ ਤੇ ਘੁਮਾ ਕੇ ਲੈ ਕੇ ਆਂਦਾ ਇਹਨੂੰ।
ਚਾਹ ਤਾਂ ਤੈਨੂੰ ਹੁਣ ਵੱਡੇ ਘਰ ਦੀ ਪਵਾਵਾਂਗੇ।
ਆ ਇਹਦੇ ਹੱਥਾਂ ਦੇ ਹੀ ਪਾਓ, ਇਹਦੇ ਹੱਥਾਂ ਦੀ ਪਾਓ।
ਚੁੱਪ ਕਰ ਖੜ। ਨਹੀਂ ਨਹੀਂ, ਤੁਸੀਂ ਪਾ ਕੇ ਆਓ, ਇਹਦੇ ਥੋੜੀ ਹੱਥ ਲਵਾਉਣੇ ਨੇ ਯਾਰ ਅੰਦਰ ਆਪਾਂ। ਇਹ ਪਤਾ ਨਹੀਂ ਕੀ ਕੀ ਤੁਹਾਨੂੰ ਦੱਸਾਂ, ਕਹੇ ਜਿਹਾ ਗੰਦਾ ਬੰਦਾ ਇਹ, ਤੁਹਾਨੂੰ ਪਤਾ ਹੀ ਨਹੀਂ ਇਹਦਾ। ਤੁਸੀਂ ਆਪ ਪਾਇਓ, ਪਾਇਓ, ਤੁਸੀਂ ਪਾਇਓ, ਪਾ ਦੋ, ਪਾ ਦੋ, ਤੁਸੀਂ ਪਾਇਓ, ਤੁਸੀਂ ਸੇਵਾ ਕਰਦੇ, ਤੁਸੀਂ ਪਾਇਓ ਅੰਦਰ। ਗੁਰਦੁਆਰੇ ਤੈਨੂੰ ਸਰਕਾਰੀ ਘਰ ਭੇਜਦੇ ਆ।
ਡੈਡੀ ਉਹਨਾਂ ਨੂੰ ਮੈਂ ਕਿਹਾ ਕਹਿ ਦੋ, ਮੈਂ ਕਿਹਾ ਵੀ ਆਉਂਦੇ ਆ, ਫੋਨ ਕਰ ਦੋ।
ਓਏ punjab 'ਚ ਗੰਦ ਪਾਇਆ ਯਾਰ, ਗਲਤ ਕੰਮ ਕਰਦਾ ਇਹ।
ਕੀਤਾ ਕੀ ਇਹਨੇ?
ਇੱਕ ਮੰਗਦਾ ਮੇਰੀ ਪੋਤੀ ਦਾ ਵਿਆਹ। ਪਹਿਲਾਂ ਅਸੀਂ ਇਹਨੂੰ ਲੈ ਕੇ ਗਏ, ਕਹਿੰਦਾ ਭੱਠੇ ਦੇ ਨਾਲ ਭੱਠੇ ਸਾਰੀ ਇਨਕੁਆਰੀ ਕੀਤੀ, ਕੁਛ ਨਹੀਂ ਨਿਕਲਿਆ, ਝੂਠਾ ਨਿਕਲਿਆ। ਬਾਅਦ 'ਚ ਪਤਾ ਲੱਗਿਆ ਸ਼ਿਲਾਜੀਤ ਖਾਂਦਾ, 75 ਸਾਲ ਦੀ ਉਮਰ ਆ, ਗਲਤ ਕੰਮ ਕਰਦਾ, ਉਹਦੇ ਵਾਸਤੇ ਪੈਸੇ ਇਕੱਠੇ ਕਰਦਾ ਇਹ।
ਸ਼ਿਲਾਜੀਤ ਖਾਂਦਾ ਹੈ। ਤੇਰਾ ਝਟਕਾ ਵੀ ਲੱਗ ਸਕਦਾ। ਵੇਲੋ ਸਾਹਿਬ ਕਿੰਨੇ ਇਕੱਠੇ ਹੋਏ ਨੇ।
ਆਹ ਦੇ ਲੈ ਨਿਹੰਗ ਸਿੰਘ ਤੇਰਾ।
ਤੂੰ ਤਾਂ ਸ਼ੁਕਰ ਹੀ ਮਨਾ ਵੀ ਅੱਜ ਤੋਂ 3 ਮਹੀਨੇ ਪਹਿਲਾਂ ਵਾਲੇ ਹੁੰਦੇ ਤਾਂ
70 ਕਿਲੋ ਦਾ ਬੱਕਰਾ ਲਟਕਾ ਕੇ ਦਿੰਦੇ, ਤੇਰਾ ਤਾਂ ਵਜਨ ਹੀ 30 ਕਿਲੋ ਹੈ।
ਉਹਦਾ ਵਿਆਹਿਆ ਗਿਆ ਜੀ, ਉਹਦਾ ਵਿਆਹ ਹੈਗਾ।
ਪਾਵਰ ਘਟ ਗਈਆਂ ਹੁਣ।
ਫੁੱਫੜ ਜੀ ਉਹ ਬਾਹਰ ਆ।
ਹੁਣ ਨਿਹੰਗਾ ਫਿਊਜ਼ ਡਾਲਿਆ, ਖੁਰਚ ਨੇ ਮਾਰਨਾ ਸਿਰ 'ਚ ਤੇਰੇ ਇੱਧਰ ਪੁੱਛ ਹੀ।
ਖੁਰਚਣੀ ਸਾਡੇ ਅੰਡੇ ਯਾਤਰਾ।
ਮਾਰੂੰਗਾ ਤੇਰੇ। ਚੁੱਪ ਕਰਕੇ ਖੜ੍ਹ ਜਾ, ਚਾਹ ਤੈਨੂੰ ਹੋਰ ਨਾ ਜੂਸ ਪਿਲਾ ਦਵਾਂ ਇੱਥੇ।
ਇਹਨੇ ਤਾਂ ਖੜਕੇ ਨਾਲ ਮਰ ਜਾਣਾ।
ਤੂੰ ਸਾਲਾ ਖਾਨਾ ਕੀ ਆ ਤੂੰ? ਤੇਰੇ ਦਿਮਾਗ 'ਚ ਨਹੀਂ ਪੈਂਦੀ ਇਹ ਗੱਲ? ਤੂੰ ਫੇਰ ਉਰੇ ਹੀ ਮੰਗਣ ਲੱਗ ਗਿਆ ਹੈ।
ਦੱਸ ਦਿਆ ਕਹਿੰਦੇ ਮੰਗਣਾ ਅਪਰਾਧ ਆ।
ਮੈਂ ਮੰਗਦਾ ਵੀ ਯਾਰ ਬਹੁਤ ਚੀਜ਼ਾਂ ਗਲਤ ਵਾਸਤੇ ਆਏ। ਪਹਿਲਾਂ ਅਸੀਂ ਇਨਕੁਆਇਰੀ ਕੀਤੀ ਹੋਈ ਆ, ਮਹੀਨਾ ਪਹਿਲਾਂ ਫੜਿਆ ਸੀ ਇਹ। ਬਹੁਤ ਵੀਡੀਓ ਨਾਲੇ ਲੋਕਾਂ ਨੇ ਦੇਖ ਲਈ, ਫੇਰ ਨਹੀਂ ਹਟਦਾ ਇਹ। ਜਦ ਵੀ ਕਹਿੰਦਾ ਮੇਰੀ ਪੋਤੀ ਦਾ ਵਿਆਹ, ਕਹਿੰਦਾ ਇੱਥੇ ਕਿਹੜਾ ਆਪਣੇ ਸਮਰਾਲੇ ਕੋਲ ਭੱਠਾ ਗਾ, ਮੱਦੀਪੁਰ, ਨਹੀਂ ਮੱਦੀਪੁਰ ਤਾਂ ਆਗਾ ਆਪਣੇ ਸਮਰਾਲੇ ਦੇ ਨਾਲ ਆ, ਉੱਥੇ 10-15 ਕਿਲੋਮੀਟਰ ਅੱਗੇ ਲੈ ਗਿਆ। ਭੱਠੇ ਵਾਲੇ ਕਹਿੰਦੇ ਇਹ ਤਾਂ ਦੇਖਿਆ ਪਹਿਲੀ ਵਾਰ ਆਏ। ਉੱਥੇ ਵੀ ਸੱਚ ਨਾ ਮੰਨੇ, ਆ ਝੂਠ ਮਤਲਬ ਬੋਲੀ ਆ, ਪੈਰਾਂ ਤੇ ਪਾਣੀ ਪੈਣ ਨਾ ਦੇਵੇ। ਕਹਿੰਦਾ ਮੈਂ ਤਾਂ ਆਹ ਕਮਰੇ 'ਚ ਰਹਿਣਾ, ਉੱਥੇ ਕਮਰੇ 'ਚ ਕੋਈ ਹੋਰ ਬੰਦਾ ਰਹਿੰਦਾ।
ਇਹ ਗਲਤ ਕੰਮ ਕਰਦਾ।
ਸੰਸਪੁਰ ਭੱਠਾ ਜਿਹੜਾ ਸੰਸਪੁਰ ਕੋਲ।
ਹਾਂ ਸਮਸਪੁਰ, ਹਾਂ ਹਾਂ। ਨਹੀਂ ਕਿਉਂ ਵੀ ਪਹਿਲਾਂ ਸੱਚ ਬੋਲ, ਤੈਨੂੰ ਫਿਰ ਛੱਡ ਦਾਂਗੇ, ਤੈਨੂੰ ਥਾਣੇ ਵੀ ਨਹੀਂ ਫੜਾਉਂਦੇ। ਸੱਚ ਬੋਲ ਲੈ ਵੀ ਕਿਉਂ ਮੰਗਦਾ ਭੀਖ? ਪੇਟ ਖਾਤਰ ਭੀਖ। ਮਿਹਨਤ ਕਰ ਲੈ, ਚੰਗਾ ਭਲਾ ਤੇਰੀ ਲੱਤ ਬਾਂਹ ਨਹੀਂ ਹੈਗੀ, ਮਿਸਤਰੀ ਨਾਲ ਲੱਗ ਜਾ ਕਿਸੇ ਨਾਲ ਤਸਲਾ ਚੱਕਣ। ਝੂਠ ਬੋਲਦਾ ਹੁੰਦਾ ਨਾ, ਪੋਤੀ ਹੈ ਨਹੀਂ ਕੋਈ ਵੀ ਤੇਰੀ, ਹੈ ਨਹੀਂ ਨਾ, ਫਿਰ ਤੂੰ ਸੱਚ ਕਿਉਂ ਨਹੀਂ ਬੋਲਦਾ ਹੁੰਦਾ? ਤੈਨੂੰ ਪਤਾ ਤੂੰ ਇੱਕ ਮਿੰਟ, ਪਿਛਲੀ ਵਾਰ ਕਿਉਂ ਫਸਿਆ ਸੀ ਤੂੰ? ਝੂਠ ਬੋਲਿਆ ਸੀ ਤੈਂ। ਜੇ ਤੂੰ ਉਦੋਂ ਸੱਚ ਬੋਲ ਦਿੰਦਾ ਪਿਛਲੀ ਵਾਰ ਵੀ ਤੈਨੂੰ ਛੱਡ ਦੇਣਾ ਸੀ। ਹੁਣ ਤੂੰ ਸੱਚ ਸੱਚ ਬੋਲ ਦੇ ਵੀ ਹੁਣ ਤੱਕ ਕਿੰਨੇ ਲੋਕਾਂ ਨੂੰ ਬੇਵਕੂਫ ਬਣਾਇਆ, ਕਿੰਨੇ ਪੈਸੇ ਮੰਗ ਲੈਂਦਾ ਰੋਜ਼? ਸ਼ਿਲਾਜੀਤ ਕਿਉਂ ਖਾਂਦਾ ਉਹ ਵੀ ਦੱਸ। ਗਲਤ ਕੰਮ ਕਰਦਾ ਨਾ। ਮੈਂ ਫੇਰ ਝੂਠ ਬੋਲੇਗਾ ਫੇਰ ਫਸੇਗਾ ਅੱਜ। ਹੈਂ? ਠੰਡੀ ਵਜ੍ਹਾ ਤੇ ਕਿਹੜਾ ਸ਼ਿਲਾਜੀਤ ਖਾਂਦਾ ਗਾ? ਠੰਡੀ ਵਜ੍ਹਾ ਤੇ ਕੋਈ ਉਹ ਖਾ ਲਾ, ਕੋਈ ਛੁਹਾਰੇ ਛੂਰੇ ਖਾ ਲਾ, ਕੋਈ ਉਹ।
ਸਾਨੂੰ ਅਸੀਂ ਵੀ ਮਰਦਾ, ਅਸੀਂ ਕਿਉਂ ਨਹੀਂ ਖਾਂਦੇ? ਤੇ ਤੂੰ ਬੁੱਢਾ ਹੋ ਗਿਆ, ਸ਼ਿਲਾਜੀਤ ਖਾਂਦਾ ਪਿਆ। ਲੈ ਕਮਜ਼ੋਰੀ ਤੇ ਜ਼ਿਆਦਾ ਆਈ ਹੈ, ਹੋਰ ਦਵਾਈਆਂ ਨਹੀਂ। ਕਮਾਲ ਦਾ ਬੰਦਾ ਯਾਰ, ਹਲੇ ਵੀ ਪੈਰਾਂ ਤੇ ਤੂੰ ਪਾਣੀ ਨਹੀਂ ਪੈਣ ਦਿੰਦਾ ਪਿਆ।
ਉਦਣੇ ਵੀ ਇਹ ਤਾਂ ਹੀ ਫਸਿਆ, ਉਦਣੇ ਸਾਨੂੰ ਬੇਵਕੂਫ ਬਣਾਈ ਗਿਆ ਇਹ।
ਤੂੰ ਕੋਈ ਫੁੱਦੂ ਬਣਾਈ ਜਾਂਦਾ ਤੂੰ, ਸਾਰਿਆਂ ਨੂੰ ਫੁੱਦੂ ਸਮਝੀ ਜਾਂਦਾ ਤੂੰ, ਕੱਲਾ ਕੱਲਾ ਸਮਾਰਟ ਬਣੀ ਜਾਂਦਾ ਆਪਣੇ ਆਪ ਨੂੰ।
ਨਹੀਂ ਹੁਣ ਨਹੀਂ, ਅਸੀਂ ਇੱਕ ਵਾਰ ਤੈਨੂੰ ਉਦੋਂ ਛੱਡਤਾ ਸੀ, ਹੁਣ ਨਹੀਂ ਤੈਨੂੰ ਛੱਡਣਾ।
ਓਏ ਅਸੀਂ ਸ਼ਿਲਾਜੀਤ ਢੂਈ ਚ ਲੈਣੀ ਜਾਂ ਖਾਂਦਾ ਨਹੀਂ, ਹੋਰ ਕੀ ਕਰਨਾ ਇਹਨੂੰ ਤੂੰ?
ਹੁਣ ਜੇ ਪੁਲਿਸ ਤੈਨੂੰ ਛੱਡੂਗੀ, ਪੁਲਿਸ ਨੂੰ ਵੀ ਅਸੀਂ ਦੇਖਾਂਗੇ ਫਿਰ। ਜੇ ਹੁਣ ਤੈਨੂੰ ਪੁਲਿਸ ਛੱਡੂਗੀ ਨਾ, ਪੁਲਿਸ ਨੂੰ ਅਸੀਂ ਦੇਖਾਂਗੇ ਫਿਰ, ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਫਿਰ ਪੁਲਿਸ ਤੇ।
ਸਾਨੂੰ ਤਾਂ ਮਿਲਦੀ ਨਹੀਂ ਸ਼ਿਲਾਜੀਤ, ਤੂੰ ਕਿੱਥੇ ਲਈ ਫਿਰਦਾ? ਨਹੀਂ
ਭੀਖ ਮੰਗਣਾ ਜੁਰਮ ਆ punjab 'ਚ ਹੁਣ, ਪਤਾ ਤੈਨੂੰ? ਉਦੋਂ ਵੀ ਤੈਨੂੰ ਕਿਹਾ ਸੀ। ਹਾਂ ਪੇਟ ਖਾਤਰ ਉਰੇ punjab 'ਚ ਮੰਗਣਾ, ਕਿਹੜੀ ਸਟੇਟ ਦਾ ਰਹਿਣ ਵਾਲਾ
ਉਰੇ ਗੁਰਦੁਆਰੇ ਜਿੰਨਾ ਮਰਜ਼ੀ ਪ੍ਰਸ਼ਾਦਾ ਪਾਣੀ ਛਕੋ।
ਭਾਈ ਤੁਹਾਡਾ ਕੰਮ ਬਹੁਤ ਵਧੀਆ ਆ, ਬਹੁਤ ਵਧੀਆ ਜੀ, ਬਹੁਤ ਵਧੀਆ ਹੈ ਤੁਹਾਡਾ ਕੰਮ।
ਧੰਨਵਾਦ ਜੀ, ਧੰਨਵਾਦ।
ਵਧੀਆ ਕਰਦੇ ਆ ਤੁਸੀਂ, ਇਦਾਂ ਦੇ ਬੰਦੇ ਥੋੜੇ ਫੜਿਆ ਕਰੋ।
ਇਹ ਪਹਿਲਾਂ ਦੂਜੀ ਵਾਰ ਫੜਿਆ, ਇਹ ਪਹਿਲਾਂ ਵੀ ਫੜਿਆ ਸੀ ਤੇ ਦੇਖਿਆ ਨਾ ਪੋਤੀ ਦਾ ਵਿਆਹ ਝੂਠੀ ਬੋਲਦਾ ਸੀ ਜਿਹੜਾ
ਕਹਿੰਦਾ ਸੀ
ਕਰਦਾ ਗਲਤ। ਹੁਣ ਮੈਂ ਦੱਸ ਨਹੀਂ ਸਕਦੀਆਂ, ਭੈਣਾਂ ਮਾਵਾਂ ਖੜੀਆਂ ਨੇ।
ਚਲੋ ਕੋਈ ਗੱਲ ਨਹੀਂ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਮੈਡਮ। ਮੈਡਮ, ਮੈਂ ਪੱਤਰਕਾਰ ਕੁਲਵਿੰਦਰ ਸਿੰਘ ਬੋਲਦਾ ਜੀ। ਮੈਡਮ, ਇੱਕ ਨਾ ਬੰਦਾ ਉਰੇ 420 ਕਰਦਾ, ਇਹ ਪਹਿਲਾਂ ਵੀ ਇੱਕ ਮਹੀਨਾ ਪਹਿਲਾਂ ਵੀ ਫੜਾਇਆ ਸੀ ਅਸੀਂ। ਲੋਕਾਂ ਨੂੰ ਆਪਣੀ ਪੋਤੀ ਦਾ ਵਿਆਹ ਕਰਾ ਕੇ ਮੰਗਦਾ, ਇਹ ਸ਼ਿਲਾਜੀਤ ਖਾਂਦਾ ਗਾ, ਗਲਤ ਕੰਮ ਕਰਦਾ ਜੀ। ਪਹਿਲਾਂ ਵੀ ਫੜਿਆ ਸੀ ਇਹ, ਪਹਿਲਾਂ ਵੀ ਫੜਾਇਆ ਸੀ, ਹੁਣ ਫੇਰ ਉਹੀ ਕੰਮ ਕਰਦਾ ਫੜਿਆ ਜੀ ਅੱਜ। ਇਹ ਲੋਕਾਂ ਦੇ ਕੱਪੜੇ ਖਿੱਚ ਰਿਹਾ ਜੀ ਉਰੇ ਗੁਰਦੁਆਰੇ, ਮਾਘੀ ਤੇ ਸੰਗਤ ਆਉਂਦੀ ਆ, ਉਰੇ ਤੰਗ ਪਰੇਸ਼ਾਨ ਕਰਦਾ ਜੀ। ਮੇਰਾ ਕੁਲਵਿੰਦਰ ਸਿੰਘ ਹੈ ਜੀ, ਪੱਤਰਕਾਰ। ਮੈਂ ਖਾਲਸਾ ਵਾਲੇ ਫਤਿਹ ਜੀ। ਹਾਂਜੀ ਹਾਂਜੀ, ਚਰਨ ਕਮਲ ਸਾਹਿਬ ਜੀ। ਹਾਂਜੀ ਹਾਂਜੀ, ਇਹ ਦੂਜੀ ਵਾਰ ਫੜਿਆ ਜੀ ਪੋਤੀ ਦੇ ਵਿਆਹ ਵਾਲਾ।
ਅੱਛਾ,
ਇਹ ਕਰਦਾ ਗਲਤ ਕੰਮ ਆ ਜੀ, ਚਲਾਈ ਜੀ ਖਾਂਦਾ। ਪਹਿਲਾਂ ਇਹਨੂੰ ਭੱਠੇ ਤੇ ਵੀ ਲੈ ਕੇ ਗਏ ਸੀਗੇ, ਕਹਿੰਦਾ ਮੇਰੀ ਪੋਤੀ ਦਾ ਵਿਆਹ ਹੈ, ਕੁਛ ਵੀ ਨਹੀਂ ਹੈਗਾ ਜੀ ਇਹਦਾ। ਅੱਜ ਦੂਜੀ ਵਾਰ ਫੜ ਲਿਆ ਇਹ।
ਅੱਗੇ ਕਿੱਥੇ ਕਹਿੰਦਾ ਸੀ?
ਅੱਗੇ ਉਹ ਸਮਸਪੁਰ ਲੈ ਕੇ ਗਿਆ ਸੀ ਸਾਨੂੰ, ਕਹਿੰਦਾ ਉੱਥੇ ਭੱਠੇ ਤੇ ਰਹਿਣਾ, ਉਹ ਕਹਿੰਦਾ ਇਹ ਤਾਂ ਜਾਣਦੇ ਵੀ ਨਹੀਂ, ਪਹਿਲੀ ਵਾਰ ਦੇਖਿਆ ਇਹਨੂੰ।
ਕਹਿੰਦਾ ਕਿੱਥੇ ਆਏ?
ਪਤਾ ਨਹੀਂ ਕਿੱਥੇ ਦਾ, ਇੱਧਰ ਦਾ ਯੂਪੀ ਬਿਹਾਰ ਦਾ ਹੀ ਹੈ ਜੀ। ਉਹਦੇ ਕੱਪੜੇ ਖਿੱਚਣ ਲੱਗਿਆ ਪਿਆ ਸੀ ਸੰਗਤ ਦੇ। ਹੈਲੋ।
ਹੈਲੋ।
ਮੈਡਮ, ਉਹੀ ਜੀ, ਜਿਵੇਂ ਲੇਡੀਜ਼ ਨਿਕਲਦੀਆਂ ਨੇ, ਸੰਗਤ ਆ ਰਹੀ ਆ, ਉਹਨਾਂ ਨੂੰ ਤੰਗ ਪਰੇਸ਼ਾਨ ਧੱਕੇ ਨਾਲ ਕੱਪੜੇ ਖਿੱਚਦਾ ਸੀ, ਪੈਸੇ ਦੇ ਕੇ ਜਾਓ ਮੈਨੂੰ।
ਹਾਂ, ਅੱਛਾ,
ਪਬਲਿਕ ਅਬਿਊਜ਼ ਕਰ ਰਿਹਾ ਸੀਗਾ ਜੀ।
ਅੱਛਾ ਅੱਛਾ ਅੱਛਾ
ਹਾਂਜੀ, ਭੇਜੋ ਮੈਡਮ, ਇੱਥੇ ਗੁਰਦੁਆਰਾ ਚਰਨ ਕਮਲ ਸਾਹਿਬ ਮਾਛੀਵਾੜਾ ਸਾਹਿਬ ਦੇ ਵਿੱਚ।
ਅੱਛਾ ਅੱਛਾ।
ਹਾਂਜੀ ਹਾਂਜੀ। ਅੱਛਾ, ਅਸੀਂ ਗੱਲ ਮੋੜ ਬੋਲ।
ਨਹੀਂ, ਤੈਨੂੰ ਜਦੋਂ ਉਦੋਂ ਮਨਾ ਕੀਤਾ ਸੀ ਵੀ ਹੁਣ ਮੰਗੀ ਨਾ punjab 'ਚ। ਕਿੱਥੇ ਦਾ ਰਹਿਣ ਵਾਲਾ, ਕਿਹੜੀ ਸਟੇਟ ਦਾ ਤੂੰ? ਕਿਹੜੀ ਸਟੇਟ ਦਾ ਰਹਿਣ ਵਾਲਾ? ਉੱਚੀ ਬੋਲ ਕੇ ਬੋਲ। ਕਿੱਥੇ ਦਾ ਰਹਿਣਾ? ਯੂਪੀ ਦਾ, ਬਿਹਾਰ ਦਾ, ਕਿੱਥੇ ਦਾ ਰਹਿਣਾ? ਕਿਹੜੇ ਪਿੰਡ, ਕਿਹੜਾ ਸ਼ਹਿਰ, ਕਿਹੜਾ ਤੇਰਾ? ਬਰੇਲੀ ਦਾ। ਫਿਰ ਤੈਨੂੰ ਉੱਥੇ ਵੀ ਚੱਲਦੇ, ਤੇਰੇ ਪਰਿਵਾਰ 'ਚ ਕੌਣ?
ਮੈਂ ਕਹਿਣਾ ਸੀ, ਮੈਂ ਰੁਪਈਆ ਲੱਖ ਲਿਓ, ਚੱਲ
ਭੀਖ ਮੰਗਣਾ punjab 'ਚ ਜੁਰਮ ਆ, ਹੁਣ ਆਪਰੇਸ਼ਨ ਜੀਵਨ ਜੋਤ ਦੇ ਤਹਿਤ ਚੋਰੀ ਤੋਂ ਵੱਡਾ ਜੁਰਮ ਹੈ। ਪਹਿਲਾਂ ਤੈਨੂੰ ਪਤਾ ਨਹੀਂ ਲੱਗਿਆ ਸੀ? ਫਿਰ ਤੂੰ ਕਹਿੰਦਾ ਪਤਾ ਨਹੀਂ ਸੀਗਾ।
ਗੱਲ ਕਰੇ ਲਓ ਵੀ ਜੋ ਗੱਲ ਕਰੋ ਤੇ
ਹੈਂ? ਪੇਟ ਦੀ ਖਾਤਰ ਕੋਈ ਮਿਹਨਤ ਕਰ ਲੈ, ਤੇਰੇ ਹੱਥ ਪੈਰ ਚੱਲਦੇ ਨੇ, ਸਾਰਾ ਕੁਝ ਚੱਲਦਾ, ਸ਼ਿਲਾਜੀਤ ਖਾ ਹੁੰਦੀ ਆ ਤੇਤੋਂ। ਹੈਂ?
ਇਹ ਪਹਿਲਾਂ ਮਹੀਨਾ ਪਹਿਲਾਂ ਫੜਿਆ ਸੀਗਾ ਜੀ, ਕਹਿੰਦਾ ਮੈਂ ਭੱਠੇ ਤੇ ਰਹਿੰਦਾ ਸੰਤਪੁਰ। ਅਸੀਂ ਉੱਥੇ ਲੈ ਕੇ ਗਏ, ਭੱਠੇ ਵਾਲੇ ਕਹਿੰਦੇ ਅਸੀਂ ਜਾਣਦੇ ਵੀ ਨਹੀਂ। ਉੱਥੇ ਵੀ ਪੈਰਾਂ ਤੇ ਨਹੀਂ ਪਾਣੀ ਪੈਣ ਦਿੱਤਾ।
ਨਹੀਂ, ਤੂੰ ਆਪਣਾ ਕੰਮ ਕਰ, ਤੇਰਾ ਘਰ ਕਿੱਥੇ, ਤੇਰਾ ਘਰ ਕਿੱਥੇ ਆ?
ਫਿਲਹਾਲ ਜੀ ਦੁਕਾਨਾਂ ਜੀ, ਉਹਦੇ ਵਾਸਤੇ ਪੈਸੇ ਇਕੱਠੇ ਕਰ ਰਿਹਾ, ਗਲਤ ਕੰਮ ਕਰਦਾ ਜੀ ਇਹ।
ਯਾਰ ਹੈ बरेली का, बरेली का कौन सा गाँव तुम्हारा है?
ਬਰੇਲੀ ਦਾ ਰਹਿਣੇ ਵਾਲਾ ਜੀ।
बरेली के पास है, पीलीभीत रोड पे। हाँ, बदायूं रोड पे। अच्छा, तो और बच्चा कहाँ, और बाल बच्चा कहाँ है? और बाल बच्चा कहाँ है?
ਬਾਲ ਬੱਚਾ ਹੈਗਾ।
और हैं यहाँ कहाँ रहते हैं यहाँ पर? हैं पहले पहला महीना मांग रहा था बाहर हैं।
ਭਾਈ ਮਹੀਨਾ ਪਹਿਲਾਂ ਤੈਨੂੰ ਫੜਿਆ ਸੀ। ਪੇਟ ਉੱਧਰ ਜਾ ਕੇ ਮੰਗ ਲੈ, ਆਪਣੇ ਯੂਪੀ 'ਚ ਹੈ ਨਹੀਂ ਬੰਦੇ।
ਨਹੀਂ ਨਹੀਂ, ਪੇਟ ਦੀ ਖਾਤਰ ਤੇ ਮੰਗ ਲਾ, ਪਰ ਜਿਹੜੇ ਆ ਤੂੰ ਜਿਹੜਾ ਬਹਾਨਾ ਮਾਰਦਾ ਵੀ ਮੇਰੀ ਪੋਤੀ ਦਾ ਵਿਆਹ, ਉਹ ਨਾ ਮੰਗ ਤੂੰ ਉਹਦਾ।
ਓਏ ਹਫ਼ਤੇ ਦੇ 2 ਵਿੱਚ ਪੈਸੇ ਪਾ
ਯੂਪੀ ਚ ਅਯੋਧਿਆ ਮੰਦਿਰ ਹੈਗਾ ਤੁਹਾਡਾ ਬਣਿਆ ਉੱਥੇ ਹਰਿਦੁਆਰ, ਉੱਥੇ ਜਾਓ ਮੰਗ ਕੇ ਮੰਗ ਲਓ।
ਉੱਥੇ ਮੰਗ ਲਓ ਰੇ।
ਨਹੀਂ, ਹੱਥ ਨਾ ਜੋੜ, ਹੱਥ ਜੋੜਨ ਦੀ ਲੋੜ ਨਹੀਂ ਗੀ ਹੈ।
ਇਹ ਤੋਂ ਇੰਨੀ ਸਾਰੀ ਸੜਾਈ ਫੜੀ ਆ ਪਿਛਲੀ ਵਾਰ ਜੀ। ਹੁਣ ਕੀ ਕਹੀਏ ਇੱਥੇ, ਹੁਣ ਬੀਬੀਆਂ ਭੈਣਾਂ ਨੇ ਸਾਡੀਆਂ, ਉਹ ਕਹਿ ਨਹੀਂ ਸਕਦੇ।
ਸੁਧਰਦੇ ਨੀ ਲੋਕ ਇਹ, ਸੁਧਰਦੇ ਨੀ, ਸੁਧਰਦੇ ਨੀ ਜੀ ਇਹ ਲੋਕ ਨੀ।
ਹਾਂ,
ਇਹਨਾਂ ਦੇ ਪਰਿਵਾਰ ਦਾ ਇੱਕ ਇੱਕ ਘਰ ਦਾ 10-10 ਜਾਣੇ ਦਾ ਕਮਾਉਂਦੇ ਆ ਬਾਬਾ ਜੀ।
ਸੁਧਰ ਅੱਜ ਫੇਰ ਉਹੀ ਜੀ, ਅਸੀਂ ਪਿੱਠ ਕਰੀ ਖੜੇ, ਫੇਰ ਉਹੀ ਮੇਰੀ ਪੋਤੀ ਦਾ ਵਿਆਹ ਕਹਿੰਦਾ। ਮੈਂ ਦੱਸ ਇਹਨੂੰ
ਮੰਗਣ ਵੀ ਇਹਨਾਂ ਦੀ ਲੱਗ ਗਿਆ ਕਰਾਂ ਦੋ ਸਾਨੂੰ ਪੈਸੇ।
ਇੰਨਾ ਟਾਇਟ ਆਏ, ਇਹਨੂੰ ਐ ਨਹੀਂ ਪਤਾ ਪਹਿਲਾਂ ਇੰਨਾ ਨਹੀਂ ਫੜਿਆ ਸੀ ਮੈਨੂੰ।
ਇਹ ਪੇਟ ਨਹੀਂ ਖਾ।
ਪੇਟ ਘਟਾ ਦਿੰਨੇ ਆ ਤੇਰਾ ਅੱਜ, ਫਾਹਾ ਹੀ ਮੁਕਾ ਦਿੰਨੇ ਅੱਜ
ਪੇਟ ਗੁਰਦੁਆਰੇ ਰੋਟੀ ਖਾ ਤਿੰਨ ਟਾਈਮ, ਤੈਨੂੰ ਕਹਿਣਾ ਰੋਕਦਾ ਆ।
ਤੇਰਾ। ਪੇਟ ਹੈ ਤਾਂ ਸਿੱਧਾ ਹੀ ਡਾਇਰੈਕਟ ਕਰਾ ਦਿੰਨੇ, ਵਿਚਾਲੋਂ ਪੇਟ ਘਟਾ ਦਿੰਨੇ ਆ, ਠੀਕ ਆ? ਛਾਤੀ ਤੋਂ ਸਿੱਧਾ ਲੱਤਾਂ ਲਵਾ ਦਿੰਨੇ ਆ, ਠੀਕ ਆ? ਛਾਤੀ ਤੋਂ ਬਾਅਦ ਲੱਤਾਂ ਲਵਾ ਦਈਏ ਤੇਰੇ ਸਿੱਧੀਆਂ। ਹੈਲੋ,
ਤੁਸੀਂ ਤੁਹਾਨੂੰ ਸ਼ਰਮ ਚਾਹੀਦੀ ਮਾੜੀ
ਉਹ ਬੰਦਾ ਫੜਿਆ, ਉਹਦੀ ਪੋਤੀ ਦਾ ਵਿਆਹ ਹੈਗਾ, ਉਹਦੀ ਕਰ ਰਿਹਾ ਮਦਦ ਕਰਦੇ ਆ।
ਹੂੰ
ਫੜਿਆ ਪਹਿਲਾਂ ਵੀ ਫੜਿਆ ਜੀ
ਆ ਪਹਿਲਾਂ ਵੀ ਇਹਨੂੰ ਟਰੰਕ ਟੈਚੀ ਦਵਾਏ ਸੀਗੇ
ਕਦੇ ਪਰਚਾ ਕਰਾਉਣਾ ਹੁਣ ਥਾਣੇ ਲਿਆ ਕੇ।
ਹਾਂ,
ਪੈਗ
ਅੱਛਾ,
ਫੇਰ ਕਹਿੰਦਾ ਪੋਤੀ ਦਾ ਵਿਆਹ ਪੋਤੀ ਦਾ।
ਆ, ਮਜ਼ਾਕ ਕਰਦੇ। ਪਹਿਲਾਂ ਵੀ ਇਹਨੂੰ ਦਾਜ ਦਾ ਸਮਾਨ ਦਵਾਇਆ ਸੀ ਜਾਂ ਥਾਣੇ ਛੱਡਿਆ ਸੀ।
ਵੀ ਮੇਰੇ ਤਾਂ ਜਿੱਥੇ ਮਰਜ਼ੀ ਹੱਥ ਲਾਈ ਆ, ਪੈਰਾਂ ਨੂੰ ਲਾ ਭਾਵੇਂ ਲੱਤਾਂ ਨੂੰ ਲਾ, ਮੈਨੂੰ ਨੀ ਕੋਈ ਫਰਕ ਪੈਂਦਾ।
ਹੁਣ ਥਾਣੇ ਵਾਲੇ ਉਹਨਾਂ ਨੂੰ ਪੁੱਛਦੇ ਆ ਵੀ ਛੱਡਿਆ ਕਿਉਂ ਨਹੀਂ। ਤੈਨੂੰ ਜਦ ਇੱਕ ਵਾਰ ਉਦੋਂ ਕਹਿਤਾ ਸੀ ਤੇਰੇ ਕੰਨਾਂ ਤੇ, ਤੈਨੂੰ ਪੁਲਿਸ ਕਿੰਨੇ ਦੇਰ ਬਾਅਦ ਛੱਡਿਆ ਸੀ ਉਦੋਂ? 2 ਦਿਨ ਬਾਅਦ। ਫਿਰ ਭੁੱਲ ਗਿਆ ਤੂੰ। ਮੈਂ ਹੁਣ ਪੱਕਾ ਹੀ ਭੇਜ ਦਿੰਦੇ ਆ ਤੈਨੂੰ ਐਤਕੀ, ਸਰਕਾਰੀ ਨੌਕਰੀ ਲਵਾ ਦਿੰਦੇ।
ਆ ਕੌਣ
ਹੁਣ ਰਹਿੰਦਾ ਕਿੱਥੇ? ਹੁਣ ਰਹਿੰਦਾ ਕਿੱਥੇ ਇਸ ਟਾਈਮ ਮੌਜੂਦ ਦਾ?
ਪਤਾ ਕਿੱਥੇ ਰਹਿਣਾ ਹੁਣ ਤੂੰ? ਰਹਿਣਾ ਕਿੱਥੇ ਆ ਤੂੰ ਹੁਣ?
ਕਹਾਂ ਪਰ रह रहे हो
ਕਿੱਥੇ ਰਹਿਣਾ ਹੁਣ?
आप? कहाँ रहे हो?
ਕਿੱਥੇ ਰਹਿਣਾ? ਕੱਲ ਕਿੱਥੇ ਰਿਹਾ ਸੀਗਾ? ਅੱਜ ਤਾਂ ਕੱਲ ਰਾਤ ਕਿੱਥੇ ਰਿਹਾ ਸੀ?
रात कहाँ से?
ਬਰੇਲੀ ਤੋਂ ਆਇਆ। ਕਾਹਦੇ ਤੇ ਆਇਆ? ਕਾਹਦੇ ਤੇ ਆਇਆ?
ਜਹਾਜ਼ B2 ਬੰਬਰ।
ਹੈਂ, ਕਾਹਦੇ ਤੇ ਆਇਆ? ਬੱਸ, ਟ੍ਰੇਨ, ਗੱਡੀ, ਕਾਹਦੇ 'ਚ ਆਇਆ?
ਕਿਸ ਕਿਸ
ਟ੍ਰੇਨ 'ਤੇ ਆਇਆ। ਠੀਕ।
ਨਹੀਂ, ਰਾਤ ਕਹਾਂ ਸੇ?
ਨਹੀਂ, punjab ਤੁਹਾਡੇ ਕਿਉਂ ਪਸੰਦ ਤੈਨੂੰ ਭੀਖ ਮੰਗਣ ਲਈ ਆਇਆ? ਦੱਸ ਪਹਿਲਾਂ। ਉਧਰ ਨੂੰ ਲੰਘ ਜਾਂਦਾ ਕਿਤੇ।
Punjab ਵਾਲੇ ਮਦਦ ਕਰਦੇ ਆ ਅੰਦਰੋਂ,
ਪੇਟੀ ਕਿਹੜੀ ਪੇਟੀ ਲੈਣੀ ਆ?
ਗੱਲ ਉਹ ਨਹੀਂ ਗੱਲ, ਸਾਡੇ ਬੰਦੇ ਜਿਹੜੇ ਉਹ ਦਾਨੀ ਆ,
ਦਾਨੀ ਜ਼ਿਆਦੇ ਨੇ ਜੀ।
ਅੰਦਰੋਂ ਮਦਦ ਕਰਦੇ ਨੇ।
ਹਾਂ ਜੀ
ਜ਼ਿਆਦਾ ਆਂਦੇ ਜਾਂਦੇ ਨਹੀਂ
ਆ ਵੀ ਨਾਲ ਹੀ
ਬਾਬਾ ਜੀ, ਉੱਥੇ ਅਸੀਂ ਸ਼ਹੀਦਾਂ ਸਾਹਿਬ ਫੜਿਆ, ਉਹ ਗੁਰਦੁਆਰਾ ਸਾਹਿਬ ਵੱਲ ਨੂੰ ਮੂੰਹ ਕਰਕੇ ਪਿਸ਼ਾਬ ਕਰਦਾ, ਉਹਨੂੰ ਭੀਖ ਦੇਈ ਜਾਂਦੇ ਨੇ ਲੋਕ, ਦੱਸੋ ਜੀ।
ਸਾਡੇ ਦਾਨੀ, ਸਾਡੇ ਬੰਦੇ ਉਹ ਵੀ।
ਸਹੀ ਗੱਲ ਹੈ ਜੀ।
ਤਾਂ ਦੇਖ ਲਓ ਤਾਂ ਕੀ ਕਹਿੰਦਾ, ਹਿਸਾਬ ਕਿਤਾਬ ਪੁੱਛ ਲਿਆ ਕਿੱਥੇ।
ਠੀਕ ਨਾ, ਇਹਨੂੰ ਭੇਜਦੇ, ਆਉਂਦੀ ਆ ਗੱਡੀ ਇਹਦੇ ਵਾਸਤੇ ਸਪੈਸ਼ਲ।
ਹਾਂ
ਮੈਂ ਬੱਸਾਂ 'ਚ ਘੁੰਮਦਾ ਵਿਚਾਰਾ, ਗੱਡੀ ਮੰਗਾਈ ਆ ਇਹਦੇ ਵਾਸਤੇ। ਨਾ ਨਾ, ਹੁਣ ਤਾਂ ਨਹੀਂ ਤੈਨੂੰ ਛੱਡਣਾ, ਹੁਣ ਤਾਂ ਉਹ ਕਿਹੜਾ ਡਾਇਲੋਗ ਆ, ਕਿਆ ਸੋਚਾ ਤਾਂ ਨਹੀਂ ਲੌਟेंगे ਹੈ। ਡਾਇਲੋਗ ਨਹੀਂ ਤੁਹਾਡੀ ਫਿਲਮਾਂ ਦਾ ਉੱਧਰ ਲਿਆਂਦਾ ਕਿ ਨਹੀਂ, ਕਿਆ ਸੋਚਾ ਤਾਂ ਨਹੀਂ ਲੌਟेंगे, ਜਬ ਤੱਕ ਤੋੜेंगे ਨਹੀਂ, ਜਬ ਤੱਕ ਛੋੜेंगे ਨਹੀਂ। ਜਦ ਤੱਕ ਤੈਨੂੰ ਹੁਣ ਚੰਗੀ ਤਰ੍ਹਾਂ ਐਨ ਜ਼ਿਆਦਾ ਤੇਰਾ ਉਰੇ ਛਾਤੀ ਤੋਂ ਲੱਤਾਂ ਲਵਾ ਦਿੰਦੇ ਆ, ਪੇਟ ਘਟਾਏ ਦਿੰਦੇ ਆ, ਜਾਂ ਫਿਰ ਤੈਨੂੰ ਭੀਖ ਮੰਗਣੀ ਬੰਦ ਕਰਨੀ ਪੈਣੀ ਆ। ਉਦਣੇ ਵੀ ਤੂੰ ਐਂ ਕਹਿੰਦਾ ਸੀ। ਨਹੀਂ, ਕੀ ਤੈਨੂੰ ਸਜ਼ਾ ਕੀ ਦਈਏ ਫਿਰ?
ਤੂੰ ਆ ਜਾ ਹੁਣ।
ਹੈਂ, ਮੈਨੂੰ ਪਤਾ ਕੀ ਕਹਿੰਦਾ? ਕਹਿੰਦਾ ਮੈਨੂੰ, ਕਹਿੰਦਾ ਥਾਣੇ ਨਾ ਫੜਾਓ। ਪਿਛਲੀ ਵਾਰ ਕਹਿੰਦਾ ਤੁਹਾਡੇ ਮੈਂ ਸਾਰੀ ਜ਼ਿੰਦਗੀ ਕਹਿੰਦਾ ਡੰਗਰਾਂ ਦਾ ਕੰਮ ਕਰੂੰਗਾ, ਜੋ ਮਰਜ਼ੀ ਕੰਮ ਕਰਾ ਲਓ, ਕਹਿੰਦਾ ਰੋਟੀ ਦੇਈ ਚੱਲਿਓ। ਇਹ ਆਫਰਾਂ ਕਰਦਾ ਸੀ ਮੈਨੂੰ ਪਿਛਲੀ ਵਾਰ ਛੱਡਣ ਵਾਸਤੇ।
ਐਤਕੀ ਕਰਦਾ, ਐਤਕੀ ਕਿਹੜੀ ਆਫਰ ਆ ਹੁਣ?
ਉਹ ਚਲੋ ਤੁਹਾਡੇ ਮੂੰਹ ਤੇ ਖੜਾ, ਕਹਿੰਦਾ ਮੈਂ ਸਾਰੀ ਜ਼ਿੰਦਗੀ ਤੁਹਾਡੇ ਪੱਠੇ ਪੁੱਠੇ ਪਾਈ ਜਾਊਂਗਾ ਵੀ ਮੈਨੂੰ ਪਰ ਫੜਾਓ ਨਾ ਕਹਿੰਦਾ।
ਪੱਠੇ ਗਲ ਪਾਉਣੇ ਵਾਲਾ ਕੰਮ ਆ ਇਹ। ਪੱਠੇ ਪਾ ਲੂ ਇਹ, ਮੱਝ ਦੇ ਥੱਲੇ ਆ ਕੇ ਮਰ ਜੂ ਇਹ।
ਹਾਂ, ਤੇ ਤਾਂ ਹੀ ਤਾਂ ਕਹਿੰਦਾ ਸੀ ਕੰਮ ਲੁੱਟਣ ਵਾਲਾ,
ਨਹੀਂ, ਤੂੰ ਉਂਝੋ ਕੰਮ ਕਰ ਲੈ, ਮਿਹਨਤ ਕਰ ਲੈ, ਤੂੰ ਪੱਠੇ ਪਾਉਣ ਨੂੰ ਤਾਂ ਤਿਆਰ ਆ।
ਤੂੰ ਟੋਕਰਾ ਚੱਕ ਲੇਗਾ ਤੂੰ?
ਤਾਂ ਹੀ ਤਾਂ ਕਹਿੰਦੀ ਵੀ ਟੋਕਰਾ ਚੱਕ ਕੇ ਥੱਲੇ ਆ ਜੂ।
ਨਹੀਂ, ਗੱਲ ਸੁਣ, ਤੂੰ ਇਹਦੇ ਨਾਲੋਂ ਕਿਤੇ ਮਿਹਨਤ ਕਰ ਲੈ।
ਤੂੰ ਮੰਗਦਾ ਕਾਹਤੇ ਫਿਰ ਜੇ ਤੈਨੂੰ ਹਟਾਉਂਦੇ ਨਹੀਂ? ਜਾ ਨਾ ਬਣਾ।
ਫਿਰ ਉਹ ਕਿਵੇਂ ਪੋਚਾ ਕਿਵੇਂ ਲੈ ਲੈ? ਥੋੜਾ ਜਿਹਾ ਸਾਈਡ ਤੇ ਹੋ ਜੀ, ਆਪਾਂ ਗੁਰੂ ਘਰ ਨੂੰ ਮੂਹਰੋਂ ਨਾ ਸੰਗਤ ਆਉਂਦੀ ਹੈ। ਹੈਂ, ਉਹ ਖੜੇ ਥਾਣੇ ਫੋਨ ਆਉਂਦਾ ਹੁਣ। ਹੈਲੋ, ਇਹ ਭਾਜੀ ਮੈਂ ਪੱਤਰਕਾਰ ਕੁਲਵਿੰਦਰ ਸਿੰਘ ਬੋਲਦਾ। ਮੈਂ ਇੱਕ ਮਹੀਨਾ ਪਹਿਲਾਂ ਵੀ ਇਹ ਬੰਦਾ ਫੜਾਇਆ ਸੀਗਾ। ਇਹ ਯੂਪੀ ਜਾਪੀ ਤੋਂ ਆਇਆ ਬਾਈ ਜੀ। ਇਹ ਆ ਕੇ ਕਹਿੰਦਾ ਮੇਰੀ ਪੋਤੀ ਦਾ ਵਿਆਹ। ਪਹਿਲਾਂ ਅਸੀਂ ਪੂਰੀ ਇਨਕੁਆਇਰੀ ਵੀ ਕੀਤੀ ਸੀਗੀ, ਜਰਨੈਲ ਸਿੰਘ ਥਾਣੇਦਾਰ ਸਾਹਿਬ ਕੋਲ ਉਦੋਂ ਸਪੁਰਦ ਕੀਤਾ ਸੀਗਾ। ਤੇ ਉਦੋਂ ਮਤਲਬ ਇਹ ਤੰਗ ਪਿਆ, ਕਾਫੀ ਸ਼ਿਲਾਜੀਤ ਵਗੈਰਾ ਕੁਛ ਨਿਕਲਿਆ ਸੀ ਉਦੋਂ, ਗਲਤ ਕੰਮ ਕਰਦਾ ਤੇ ਉਹਨਾਂ ਨੇ ਕੀਤਾ ਸੀ ਵੈਰੀਫਾਈ। ਤੇ ਹੁਣ ਫਿਰ ਉਹਦੇ ਸੰਗਤ ਦੇ ਕੱਪੜੇ, ਲੇਡੀਜ਼ ਆਉਂਦੀਆਂ ਨੇ, ਜੈਂਟਸ ਆਉਂਦੇ ਨੇ, ਮਾਘੀ ਕਰਕੇ ਗੁਰਦੁਆਰਾ ਸਾਹਿਬ, ਉਹਨਾਂ ਦੇ ਕੱਪੜੇ ਖਿੱਚਣ ਲੱਗਿਆ ਪਿਆ ਸੀ। ਅੱਜ ਫੇਰ ਕਹਿੰਦਾ ਮੇਰੀ ਪੋਤੀ ਦਾ ਵਿਆਹ ਹੈਗਾ। ਪੋਤੀ ਪੋਤੀ ਕੋਈ ਹੈ ਨਹੀਂ ਇਹਦੀ। ਚਰਨ ਕਮਲ ਸਾਹਿਬ ਜੀ। ਠੀਕ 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 ਆ ਭਾਜੀ, ਠੀਕ ਹੈ ਜੀ, ਬਸ ਠੀਕ ਹੈ ਜੀ। ਕਰ ਲਾ ਪੌਜ਼ ਕਰਨੀ ਆ। ਬਸ ਥੋੜ੍ਹੀ ਜਿਹੀ ਬਸ।
ਲਓ ਜੀ।
ਸਤਿ ਸ਼੍ਰੀ ਅਕਾਲ। ਇਹ ਇੱਕ ਮਹੀਨਾ ਪਹਿਲਾਂ ਆਪਾਂ ਫੜਿਆ ਸੀਗਾ ਜੀ, ਤੇ ਉਦੋਂ ਜਰਨੈਲ ਸਿੰਘ ਨੇ, ਜਰਨੈਲ ਸਿੰਘ ASI ਨੇ ਕੀਤੀ ਸੀ ਇਹਦੀ ਇਨਕੁਆਇਰੀ।
ਹੂੰ ਹੂੰ
ਇਹ ਸ਼ਿਲਾਜੀਤ ਵੀ ਫੜੀ ਸੀ, ਗਲਤ ਕੰਮ ਕਰਦਾ ਸੀ ਉਦੋਂ, ਵੈਰੀਫਾਈ ਕੀਤਾ ਸੀਗਾ।
ਇਹ ਉਦਾਂ ਸ਼ੌਪ ਸ਼ੂਪ ਲਾਉਂਦਾ, ਕੀ ਕਰਦਾ?
ਨਹੀਂ ਨਹੀਂ, ਇਹ ਮੰਨਦਾ ਵੀ ਮੇਰੀ ਪੋਤੀ ਦਾ ਵਿਆਹ, ਉਦੋਂ ਤਾਂ ਬਾਜ਼ਾਰ 'ਚ ਫੜਿਆ ਸੀ। ਅੱਜ ਉਹਦੇ ਬੀਬੀਆਂ ਨੂੰ ਮਤਲਬ ਗਲਤ ਜਿਵੇਂ ਕਹਿ ਦੋ ਤਰੀਕੇ ਨਾਲ, ਫਿਰ ਮੇਰੀ ਪੋਤੀ ਦਾ ਵਿਆਹ, ਅੱਜ ਫੇਰ ਉਹੀ ਕਰਨ ਲੱਗਿਆ ਸੀ।
ਕਿੱਥੋਂ ਬਾਪੂ, ਕਿੱਥੇ ਹੋ ਤੁਸੀਂ? ਹਾਂ, ਕਿੱਥੇ ਰਹਿੰਦੇ ਹੋ?
ਝੂਠ ਬਹੁਤ ਬੋਲਦਾ। ਬਰੇਲੀ ਦਾ ਕਹਿੰਦਾ, ਪਹਿਲਾਂ ਕਹਿੰਦਾ ਸੀ ਮੈਂ ਭੱਠੇ ਤੇ ਲੱਗਿਆ ਸਮਰਾਲੇ ਕੋਲ, ਅਸੀਂ ਉੱਥੇ ਲੈ ਕੇ ਗਏ 20-25 ਕਿਲੋਮੀਟਰ ਅਸੀਂ ਘੁੰਮ ਕੇ ਸਾਰੀ ਇਨਕੁਆਇਰੀ ਕੀਤੀ, ਭੱਠੇ ਵਾਲੇ ਕਹਿੰਦੇ ਅਸੀਂ ਤਾਂ ਕਦੇ ਦੇਖਿਆ ਵੀ ਨਹੀਂ।
ਇਹ 'ਚ ਹੈਗਾ ਹੁਣ ਇਹਦੇ ਕਾਗਜ਼ ਕੂਗਜ਼ ਕੋਈ ਕਾਗਜ਼ ਆਧਾਰ ਕਾਰਡ ਹੈਗਾ ਤੇਰੇ ਕੋਲ?
ਪ੍ਰੂਫ ਹੈ ਹੀ ਨਹੀਂ ਕੋਈ, ਹੈ ਹੀ ਨਹੀਂ, ਪਹਿਲਾਂ ਵੀ ਨਹੀਂ।
ਚਲੋ ਫਿਰ ਬੈਠੋ, ਆਇਓ ਗੱਡੀ 'ਚ, ਚਲੋ ਬੈਠੋ।
ਚਲੋ ਧੰਨਵਾਦ ਵੀਰੇ ਬਹੁਤ ਬਹੁਤ ਤੁਹਾਡਾ। ਇਹ ਹੈ ਨਾ ਕ੍ਰਾਈਮ ਕਰਦੇ ਨੇ, ਹੁਣ ਪ੍ਰੂਫ ਕੋਈ ਨਹੀਂ ਹੈਗਾ ਇਹਦੇ ਕੋਲ।
ਨਾ ਨਾ, ਕੋਈ ਨਹੀਂ ਵੀਰੇ,
ਇਹ ਪੁਲਿਸ ਕਰਕੇ ਚੱਲਦੀ ਹੈ।
ਬਾਕੀ ਇਹ ਤੁਹਾਨੂੰ ਮੈਂ ਜਿਹੜੀ ਦੱਸਦਾ ਗਲਤ ਕੰਮ ਕਰਦਾ, ਫਿਰ ਉਰੇ ਕਿਸੇ ਤੁਹਾਨੂੰ ਪਤਾ ਹੀ ਹੈ ਕਿੱਦਾਂ ਦੀਆਂ ਘਟਨਾਵਾਂ ਹੋਈਆਂ ਨੇ ਆਪਣੇ।
ਨਾ ਨਾ, ਕੋਈ ਨਹੀਂ ਵੀਰੇ, ਕੋਈ ਨਹੀਂ, ਧੰਨਵਾਦ ਤੇਰਾ।
ਚਲੋ ਤੁਹਾਡਾ ਧੰਨਵਾਦ ਜੀ ਬਹੁਤ ਬਹੁਤ। ਸੋ ਆਹ ਦੇਖ ਲਓ ਜੀ, ਦੂਜੀ ਵਾਰ ਅੱਜ ਫੜਿਆ, ਪਰ ਹੁਣ ਪੱਕੀ ਕਾਰਵਾਈ ਤੱਕ ਆਪਾਂ ਪਿੱਛੇ ਜਾਵਾਂਗੇ, ਪੁਲਿਸ ਪ੍ਰਸ਼ਾਸਨ ਦੇ ਆਪਣੇ ਵਕੀਲ ਸਾਹਿਬ ਨਾਲ ਵੀ ਗੱਲਬਾਤ ਕਰਕੇ ਪੈਰਵਾਈ ਕਰਕੇ ਪੱਕੀ ਕਾਰਵਾਈ ਕਰਾਵਾਂਗੇ। ਜਿਹੜੀ ਗੱਲ ਮੈਂ ਕਰਦਾ ਸੀਗਾ ਵੀ ਇਹ ਜਿਹੇ ਲੋਕਾਂ ਨੂੰ ਆਪਾਂ ਦਾਨ ਦਿੰਦੇ ਹਾਂ, ਹੁਣ ਇਹ ਕਹਿੰਦਾ ਮੇਰੀ ਪੋਤੀ ਦਾ ਵਿਆਹ, ਜਿਨ੍ਹਾਂ ਨੇ ਪੁਰਾਣੀ ਵੀਡੀਓ ਦੇਖੀ ਹੋਵੇ ਮੈਂ Link ਵੀ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗਾ, ਜਿਨ੍ਹਾਂ ਨੇ ਨਹੀਂ ਦੇਖੀ ਦੇਖ ਲਿਓ। ਉਦੋਂ ਇਹ ਕਹਿੰਦਾ ਸੀ ਮੇਰੀ ਪੋਤੀ ਦਾ ਵਿਆਹ। ਫੋਨ ਆ ਰਿਹਾ ਇੱਧਰ ਆ ਜਾ, ਸੰਗਤ ਦੇ ਫੋਨ ਆਉਂਦੇ ਨੇ।
ਨਹੀਂ।
ਉਦੋਂ ਇਹ ਕਹਿੰਦਾ ਸੀ ਮੇਰੀ ਪੋਤੀ ਦਾ ਵਿਆਹ, ਤੇ ਆਪਾਂ ਇਨਕੁਆਇਰੀ ਕੀਤੀ ਸੀ, ਕੋਈ ਇਹਦੀ ਪੋਤੀ ਨਹੀਂ ਸੀ, ਕੋਈ ਕੁਛ ਨਹੀਂ, ਸ਼ਿਲਾਜੀਤ ਖਾਂਦਾ ਸੀ, ਗਲਤ ਕੰਮ ਕਰਦਾ ਸੀ। ਇਹ ਗੱਲ ਕੀ ਆ ਵੀ ਇਹ ਝੂਠ ਬੋਲ ਕੇ ਮੰਗਦੇ ਨੇ ਵੀ ਮੇਰੀ ਪੋਤੀ ਦਾ ਵਿਆਹ। ਹੁਣ ਸੋਚ ਕੇ ਦੇਖੋ ਵੀ ਕਿਸੇ ਦੀ ਸੱਚੀ ਪੋਤੀ ਦਾ ਜਾਂ ਦੋਹਤੀ ਦਾ, ਕਿਸੇ ਬੱਚੇ ਦਾ, ਕਿਸੇ ਦਾ ਵਿਆਹ ਹੋਵੇ, ਉਹ ਲੋੜਵੰਦ ਹੋਵੇ, ਕੀ ਕੋਈ ਮਦਦ ਕਰ ਦੂਗਾ ਉਹਦੀ? ਅਗਲੇ ਨੇ ਇਹੀ ਸੋਚਣਾ ਵੀ ਝੂਠ ਬੋਲਦੇ ਨੇ। ਉਹ ਦੇਖ ਲਓ ਗੱਡੀ ਜਾ ਰਹੀ ਹੈ, ਇੱਕ ਵਾਰ ਦਿਖਾ ਦਿਓ ਪਿੱਛੇ ਨੂੰ। ਪੁਲਿਸ ਲੈ ਕੇ ਚਲੀ ਗਈ ਹੈ ਇਹਨੂੰ, ਤੇ ਹੁਣ ਪੱਕੀ ਕਾਰਵਾਈ ਤੱਕ ਪੂਰਾ ਆਪਾਂ ਬਾਹ ਲਾਵਾਂਗੇ, ਕਿਉਂਕਿ ਪਿਛਲੀ ਵਾਰ 2 ਦਿਨ ਬਾਅਦ ਇਹ ਕਹਿੰਦਾ ਮੈਨੂੰ ਛੱਡਤਾ ਸੀਗਾ, ਫੇਰ ਇਹ ਮੰਗਣ ਲੱਗ ਗਿਆ, ਪਰ ਇਸ ਵਾਰ ਹੁਣ ਪੱਕਾ ਹੀ ਆ ਤੇ ਕੋਈ ਕਾਰਵਾਈ ਕਰਾਵਾਂਗੇ।
ਆ ਜਾਂਦੀ ਆ।
ਗੱਲ ਇਹ ਆ ਵੀ ਲੋੜਵੰਦ ਵੀ ਇਹਨਾਂ ਕਰਕੇ ਰਹਿ ਜਾਂਦੇ ਨੇ ਮਦਦ ਤੋਂ।
ਆਉਂਦੀ ਇਹਨੂੰ ਮੁੜ।
ਸੋ ਇਹੋ ਜਿਹੇ ਲੋਕਾਂ ਨੂੰ ਨਾ ਦਾਨ ਦਿਆ ਕਰੋ। ਜੇਕਰ ਦਾਨ ਦੇਣਾ ਹੀ ਆ, ਤੁਹਾਨੂੰ ਪਰਮਾਤਮਾ ਨੇ ਇਸ ਕਾਬਲ ਕੀਤਾ ਤਾਂ ਆਪਣੇ ਕਿਸੇ ਭੈਣ ਭਰਾ ਨੂੰ, ਕਿਸੇ ਅਜਿਹੇ ਨੂੰ, ਪਿੰਡ ਦੇ ਬੰਦੇ ਨੂੰ ਮਦਦ ਕਰ ਦਿਓ ਜਿਹੜਾ ਸੱਚਮੁੱਚ ਤੁਹਾਨੂੰ ਪਤਾ ਵੀ ਉਹ ਲੋੜਵੰਦ ਆ। ਇਹੋ ਜਿਹਿਆਂ ਨੂੰ ਦੇਖ ਕੇ ਤੁਸੀਂ ਕ੍ਰਾਈਮ ਨੂੰ ਵਧਾਵਾ ਨਾ ਦਿਓ। ਹੁਣ ਇਹ ਤੁਸੀਂ ਸਮਝ ਗਏ ਹੋਵੋਗੇ ਸ਼ਿਲਾਜੀਤ ਕਾ ਕਿਉਂ ਖਾਂਦਾ ਸੀ ਇਹ, ਕਿਉਂ ਇਹ ਭੀਖ ਮੰਗ ਕੇ ਕਾਹਦੇ ਐਸ਼ੋਪ੍ਰਸਤੀ ਵਾਸਤੇ ਮੰਗਦਾ ਸੀ। ਹੁਣ ਜਿਹੜੀਆਂ ਆਪਣੀਆਂ ਜਲੰਧਰ ਵਰਗੀਆਂ ਜਾਂ ਹੁਸ਼ਿਆਰਪੁਰ ਵਰਗੀਆਂ ਘਟਨਾਵਾਂ ਹੁੰਦੀਆਂ ਨੇ, ਫਿਰ ਆਪਾਂ ਬਾਅਦ 'ਚ ਧਰਨੇ ਮੋਰਚੇ ਲਾਉਣ ਨਾਲੋਂ ਵਧੀਆ ਵੀ ਅਜਿਹੇ ਲੋਕਾਂ ਨੂੰ ਪਹਿਲਾਂ ਹੀ ਸੋਚ ਸਮਝ ਕੇ ਦਾਨ ਕਰੀਏ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।